ਹਾਂਜੀ ਦੋਸਤੋ, welcome back the another vlog। ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਦੇਖੋ ਧੁੱਪ ਨਿਕਲੀ ਹੋਈ ਹੈ, ਕਿੰਨਾ ਵਧੀਆ ਮੌਸਮ ਹੋ ਰਿਹਾ। ਕੱਲ ਸਵੇਰੇ ਠੰਡ ਸੀ ਤੇ ਸ਼ਾਮ ਨੂੰ ਜਾ ਕੇ ਧੁੱਪ ਨਿਕਲੀ, ਪਰ ਅੱਜ ਧੁੱਪ ਬਹੁਤ ਜ਼ਿਆਦਾ ਨਿਕਲੀ ਹੋਈ ਹੈ, ਗਰਮੀ ਲੱਗ ਰਹੀ ਹੈ। ਮੈਂ ਹਾਫ ਬਾਜੂ ਟੀ-ਸ਼ਰਟ 'ਚ ਤੇ ਮੈਨੂੰ ਮਾਰਕੀਟ ਥੋੜਾ ਕੰਮ ਹੈ ਤੇ ਮੈਂ ਜਾਣਾ ਮਾਰਕੀਟ, ਇੱਕ ਦੋ ਕੰਮ ਹੁੰਦੇ ਹੀ ਹੈ ਤੇ ਬਾਕੀ ਦੇਖਦੇ ਹਾਂ ਜਾ ਕੇ ਅੱਗੇ, ਥੋੜਾ ਸਮਾਨ ਲੈਣਾ, ਥੋੜੀ ਲਾਈਟਸ ਵਗੈਰਾ। ਬਾਕੀ ਗੱਡੀ ਗੰਦੀ ਹੋ ਰਹੀ ਹੈ, ਸ਼ੈਂਪੂ ਲੈ ਕੇ ਆਉਣਾ ਥੋੜਾ ਜਿਹਾ। ਬਾਕੀ ਧੁੱਪ ਬੜੀ ਵਧੀਆ ਨਿਕਲੀ ਹੋਈ ਹੈ ਅੱਜ। ਦਿਲ ਤਾਂ ਕਰ ਰਿਹਾ ਵੀਡੀਓ ਬਣਾਉਣੀ ਛੱਡਾਂ ਤੇ ਬੈਠਾਂ ਥੋੜੀ ਦੇਰ ਸੇਕਾਂ, ਪਰ ਨਹੀਂ, ਵੀਡੀਓ ਬਣਾਉਣੀ ਵੀ ਜ਼ਰੂਰੀ ਹੈ। ਜੇ ਤਾਂ ਮੈਂ ਇੱਧਰ ਬਣਾਵਾਂ ਵੀਡੀਓ ਤਾਂ ਉੱਪਰ ਸੂਰਜ ਹੈ, ਕੁਛ ਦਿਖਦਾ ਨਹੀਂ, ਅੱਖਾਂ ਨਹੀਂ ਖੁੱਲਦੀਆਂ ਜ਼ਿਆਦਾ। ਜੇ ਕਰਾਂ ਮੈਂ ਇੱਧਰ ਤਾਂ ਕੈਮਰਾ ਸਹੀ ਤਰ੍ਹਾਂ ਕੈਪਚਰ ਨਹੀਂ ਕਰਦਾ, ਪਿੱਛੇ ਲਾਈਟ ਕੈਪਚਰ ਕਰਦਾ, ਮੈਨੂੰ ਦਿਖਾਉਂਦਾ ਹੈ ਕਾਲਾ ਥੋੜਾ ਜਿਹਾ। ਤੇ ਤੁਸੀਂ ਦੇਖ ਸਕਦੇ ਹੋ ਆਸ-ਪਾਸ ਬੱਦਲ ਵੀ ਨਹੀਂ 1% ਵੀ, ਥੋੜੇ ਥੋੜੇ ਬੱਦਲ ਤਾਂ ਵੈਸੇ ਇਹ ਹੋ ਰਹੇ ਨੇ ਸਿਰ ਦੇ ਉੱਪਰ, ਪਰ ਇਹ ਮੀਂਹ ਵਾਲੇ ਬੱਦਲ ਨਹੀਂ ਹੈਗੇ, ਵੈਸੇ ਉੱਦਾਂ ਹੀ ਹੈ। ਤੇ ਧੁੱਪ ਦੇਖੋ ਨਿਕਲੀ ਹੋਈ ਹੈ, ਸੂਰਜ, ਕਾਫੀ ਜ਼ਿਆਦਾ ਧੁੱਪ ਨਿਕਲੀ ਹੈ ਅੱਜ। ਤੇ ਆਸ-ਪਾਸ ਦਾ ਮੌਸਮ ਬੜਾ ਵਧੀਆ ਹੋ ਰਿਹਾ ਇੱਧਰ। ਜੇ ਇੱਥੇ ਖੜ ਕੇ ਫੋਟੋ ਫੂਟੋ ਖਿਚਾਈਏ ਤਾਂ ਫੋਟੋ ਲਈ ਬੈਕਗਰਾਉਂਡ ਬੜਾ ਵਧੀਆ ਇੱਧਰ। ਬਾਕੀ ਤੁਹਾਨੂੰ ਇੱਕ ਦੋ ਲੋਕੇਸ਼ਨਾਂ ਹੋਰ ਹੈ ਉੱਧਰ ਚਿੜੀਆ ਘਰ ਵਾਲੀ ਸਾਈਡ ਤੇ ਉਹਦੇ ਪਿੱਛੇ ਘੱਗਰ ਨਹਿਰ ਹੈ, ਉੱਥੇ ਨਾ ਡੈਮ ਬਣਾਈ ਹੋਈ ਹੈ, ਜ਼ਿਆਦਾ ਬੜੀ ਨਹੀਂ, ਛੋਟੀ ਡੈਮ ਹੈ, ਪਰ ਉੱਧਰ ਕਾਫੀ ਵਧੀਆ ਲੋਕੇਸ਼ਨ ਹੈ ਫੋਟੋ ਖਿਚਾਉਣ ਲਈ। ਤੇ ਤੁਹਾਨੂੰ ਦਿਖਾਊਂਗਾ ਕਦੀ ਅਗਲੀ ਵੀਡੀਓ 'ਚ, ਦੇਖਦੇ ਹਾਂ ਹੁੰਦਾ ਜੀ, ਜਾਂ ਫਿਰ ਇਸ ਵੀਡੀਓ ਦੇ ਵਿੱਚ ਸ਼ਾਮ ਨੂੰ, ਨਹੀਂ ਤਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ ਮੈਂ। ਬਾਕੀ ਜਿਹੜੇ ਬੰਦੇ ਆਉਂਦੇ ਆ, ਪਰ ਹੁਣ ਤਾਂ ਚਿੜੀਆ ਘਰ ਖੁੱਲ ਗਿਆ, ਕਾਫੀ ਦੇਰ ਤੋਂ ਬੰਦ ਸੀ। ਕਾਫੀ ਜ਼ਿਆਦਾ ਭੀੜ ਹੁੰਦੀ ਹੈ। ਵੈਸੇ ਅੱਜ ਹੈ ਸ਼ੁੱਕਰਵਾਰ, ਬੜਾ ਸੋਚ ਕੇ ਬੋਲਿਆ ਪਰ ਮੈਨੂੰ ਯਾਦ ਨਹੀਂ ਇਸਦਾ। ਘਰੇ ਬੈਠੇ ਆ, ਐਤਵਾਰ ਦਾ ਨਹੀਂ ਪਤਾ ਲੱਗਦਾ ਕਿਹੜਾ ਦਿਨ ਕਦੋਂ ਨਿਕਲ ਗਿਆ, ਸਾਰੇ ਦਿਨ ਐਤਵਾਰ ਨੇ, ਛੁੱਟੀਆਂ। ਅੱਜ ਸ਼ਾਇਦ ਸ਼ੁੱਕਰਵਾਰ ਹੈ। ਤੇ ਤੁਹਾਨੂੰ ਦਿਖਾਊਂਗਾ ਮੈਂ ਸੰਡੇ ਵਾਲੇ ਦਿਨ ਇੰਨੀ ਜ਼ਿਆਦਾ ਭੀੜ ਹੁੰਦੀ ਹੈ ਚਿੜੀਆ ਘਰ ਦੇ ਵਿੱਚ। ਪਿਛਲੀ ਵਾਰ ਗਏ ਸੀ ਅਸੀਂ ਪ੍ਰੈਕਟਿਸ ਕਰਨ, ਉੱਧਰ ਚੜ੍ਹਾਈ ਵੀ ਹੈ ਛੋਟੀ ਜੀ, ਕਾਫੀ ਜ਼ਿਆਦਾ ਭੀੜ ਸੀ ਤੇ ਅਸੀਂ ਵਾਪਸ ਮੁੜ ਆਏ, ਕਿਉਂਕਿ ਉੱਧਰ ਫਿਰ ਇੰਨੀ ਭੀੜ ਤੇ ਪੁਲਿਸ ਵੀ ਲੱਗੀ ਹੁੰਦੀ ਹੈ, ਤਾਂ ਉਹ ਮਨਾ ਕਰਦੇ ਬਈ ਇੱਥੋਂ ਜਾਓ। ਲੋਕਲ ਬੰਦਾ ਤਾਂ ਊਂ ਵੀ ਪੈਦਲ ਚਲੀ ਜਾਂਦਾ, ਕਿਲੋਮੀਟਰ ਦੂਰ ਹੈ ਮੇਰੇ ਘਰ ਤੋਂ। ਮੈਂ ਕਦੇ ਵੀ ਟਿਕਟ ਨਹੀਂ ਦਿੱਤੀ, ਗਿਆ ਚਿੜੀਆ ਘਰ।
ਜਾਣ ਪਛਾਣ ਲੱਗੇ ਹੋਏ ਆ, ਜਿਹੜੇ ਬੰਦੇ ਜਾਣ ਪਛਾਣ ਵਾਲੇ ਆ, ਉਹਨਾਂ ਦਾ ਨਾਮ ਲੈ ਲਓ, ਉਹ ਆਪਣੇ ਆਪ ਹੀ ਐਂਟਰੀ ਕਰਵਾ ਦਿੰਦੇ। ਬਸ ਬਾਕੀ ਜਿਹੜਾ ਅੰਦਰ ਕੰਟੀਨ ਵਗੈਰਾ ਦਾ, ਖਾਣੇ ਪੀਣੇ ਦਾ, ਉਹਦਾ ਤਾਂ ਪੈਸੇ ਦੇਣੇ ਪੈਂਦੇ ਆ, ਉਹ ਤਾਂ ਬਈ ਚਲੋ। ਬਾਕੀ ਚਿੜੀਆ ਘਰ 'ਚ ਉੱਦਾਂ ਟਿਕਟ ਹੋਣੀ 100-150 ਰੁਪਈਆ, ਕੈਮਰੇ ਦੀ ਅਲੱਗ ਹੈ, ਜੇਕਰ ਤੁਸੀਂ ਕੈਮਰਾ ਲੈ ਕੇ ਜਾਂਦੇ ਹੋ। ਪਰ ਮੈਂ ਕਦੇ ਟਿਕਟ ਨਹੀਂ ਦਿੱਤੀ ਤੇ ਅਸੀਂ ਗਏ ਹਾਂ। ਵੈਸੇ ਲੋਕਲ ਬੰਦੇ ਆ, ਲੋਕਲ ਬੰਦਿਆਂ ਨਾਲ ਤਾਂ ਹੁੰਦੀ ਜਾਣ ਪਛਾਣ ਵਗੈਰਾ ਇੰਨੀ ਜ਼ਿਆਦਾ। ਚਲੋ ਦੇਖਦੇ ਹਾਂ, ਬਾਕੀ ਚੱਲਦਾ ਹੁਣ ਮੈਂ ਮਾਰਕੀਟ ਤੇ ਇੱਕ ਦੋ ਕੰਮ ਹੈ, ਲੈ ਕੇ ਆਉਂਦਾ। ਤੁਹਾਨੂੰ ਗੱਡੀ ਵੀ ਦਿਖਾਊਂਗਾ, ਗੰਦੀ ਹੋਈ ਪਈ ਹੈ, ਰਾਜਪੁਰੇ ਗਏ ਸੀ। ਇੱਧਰ ਬਣਾਵਾਂ ਯਾਰ ਵੀਡੀਓ ਕਰਕੇ, ਇੱਧਰ ਪਿੱਛੇ ਕਾਲਾ ਆਂਦਾ, ਨਹੀਂ ਤਾਂ ਇੱਧਰ ਅੱਖਾਂ ਨਹੀਂ ਖੁੱਲ੍ਹਦੀਆਂ। ਚਲੋ ਬਾਕੀ ਚੱਲਦਾ ਮੈਂ ਮਾਰਕੀਟ, ਬਾਕੀ ਤੁਹਾਨੂੰ ਦਿਖਾਊਂਗਾ। ਗੱਡੀ ਇੰਨੀ ਜ਼ਿਆਦਾ ਗੰਦੀ ਹੋਈ ਹੈ, ਧਵਾ ਕੇ ਲੈ ਕੇ ਆਏ ਸੀ 2-3 ਦਿਨ ਪਹਿਲਾਂ, ਫਿਰ ਰਾਜਪੁਰੇ ਜਾਣਾ ਪੈ ਗਿਆ। ਉੱਧਰ ਮੀਂਹ ਸੀ, ਥੋੜ੍ਹਾ ਮੀਂਹ ਸੀ, ਜ਼ਿਆਦਾ ਨਹੀਂ ਸੀ, ਪਰ ਸੜਕ ਤੁਹਾਨੂੰ ਪਤਾ ਰੇਤਾ ਹੁੰਦਾ ਘੱਟਾ, ਟਾਇਰ ਗੰਦੇ ਹੋ ਗਏ ਬਾਕੀ ਅੰਦਰੋਂ। ਤੇ ਸ਼ੈਂਪੂ ਲੈ ਕੇ ਆਉਂਦਾ ਮੈਂ, ਇੱਕ ਬਣਾਇਆ ਹੋਇਆ ਜੁਗਾੜ ਹੈ, ਉਹਦੇ ਵਿੱਚ ਸ਼ੈਂਪੂ ਪਾਓ, ਹਵਾ ਭਰੋ, ਮਾਰੋ। ਪੰਪ ਹੈ ਇੱਕ ਤਰ੍ਹਾਂ ਦਾ, ਮਤਲਬ ਕਿ ਗਾਰਡਨਰ ਸਪਰੇਅ, ਉਹਦੇ ਵਿੱਚ ਦੋ ਤਿੰਨ ਹੈਕਸ ਕਰਕੇ ਬਣਾਇਆ ਹੋਇਆ, ਹਵਾ ਭਰੋ, ਮਾਰੋ, ਇੰਨੀ ਜ਼ਿਆਦਾ ਥਿੱਕ ਫੋਮ ਬਣਾਉਂਦਾ ਨਾ ਉਹ, ਪੁੱਛੋ ਹੀ ਨਾ ਕੁਛ। ਬਾਕੀ ਤੁਹਾਨੂੰ ਦਿਖਾਊਂਗਾ ਮੈਂ ਕਿੱਦਾਂ ਬਣਾਇਆ ਉਹ, ਦੇਖਿਓ। ਜਾਣ ਤੋਂ ਪਹਿਲਾਂ, ਮੋਟਰਸਾਈਕਲ ਚਲਾਉਣ ਤੋਂ ਪਹਿਲਾਂ ਗਰਮ ਕਰ ਲਿਆ ਮੋਟਰਸਾਈਕਲ, ਮਤਲਬ ਕਿ ਸਟਾਰਟ ਕਰਤਾ, ਬਾਕੀ ਗਰਮ ਆਪਣੇ ਆਪ ਹੁੰਦਾ ਰਹੇਗਾ। ਤੇ ਇਹ ਦੇਖੋ, ਇਹ ਵੀ ਗੰਦਾ ਹੋਇਆ ਪਿਆ, ਗੱਡੀ ਵੀ ਗੰਦੀ ਹੈ, ਮਿੱਟੀ ਕਾਫੀ ਜ਼ਿਆਦਾ, ਰੇਤਾ ਇੱਧਰ ਤੁਸੀਂ ਦੇਖ ਸਕਦੇ ਹੋ ਟਾਇਰਾਂ ਤੇ। ਹੁਣ ਇਹਨੂੰ ਧੋਵਾਂਗੇ। ਕਿੰਨੀ ਗੰਦੀ ਹੋ ਰਹੀ ਹੈ ਗੱਡੀ, ਹੱਥ ਮੇਰੇ ਸਾਫ਼ ਬਿਲਕੁਲ। ਆਹ ਦੇਖੋ, ਰੇਤਾ ਹੀ ਰੇਤਾ। ਬਾਕੀ ਦੇਖਦੇ ਇਹਨੂੰ ਧੋਈਏ ਤੇ ਮੈਂ ਸ਼ੈਂਪੂ ਲੈ ਕੇ ਆਉਂਗਾ ਗੱਡੀਆਂ ਧੋਣ ਵਾਲਾ, ਦੂਜਾ ਤਾਂ ਕੰਮ ਨਹੀਂ ਕਰਦਾ ਇਹਦੇ। ਇਹ ਮੈਂ ਲਿਆ ਹੈ ਜੀ ਸ਼ੈਂਪੂ, ਕਾਫੀ ਥਿੱਕ ਹੈ। ਤੇ ਆਹ ਜਿਹੜਾ ਤੁਹਾਨੂੰ ਕਹਿੰਦਾ ਸੀ ਮੈਂ ਜੁਗਾੜ ਬਣਾਇਆ ਹੋਇਆ, ਇਹਦਾ ਪੰਪ ਹੈ, ਸਿੰਪਲੀ ਮਿਲ ਜਾਂਦਾ, ਪਰ ਇਹਦੇ 'ਚ ਇੱਕ ਦੋ ਹੈਕਸ ਕੀਤਾ ਮੈਂ, ਤੇ ਫਿਰ ਤੁਹਾਨੂੰ ਅੱਗੇ ਦੇਖੋ ਕੀ ਹੁੰਦਾ ਇਹਦੇ 'ਚ। ਮੈਂ ਹਲੇ ਤਾਂ ਫਿਲਹਾਲ ਤੁਹਾਨੂੰ ਥੋੜ੍ਹਾ ਹੀ, ਇੰਨਾ ਕੁ ਬਹੁਤ ਹੈ ਵੀਡੀਓ ਲਈ। ਬਾਕੀ ਫਿਰ ਜਦੋਂ ਗੱਡੀ ਧੋਊਂਗਾ ਫਿਰ ਤੁਹਾਨੂੰ ਦਿਖਾ ਦੂੰਗਾ। ਪਾਣੀ ਪਾ ਕੇ ਚੰਗੀ ਤਰ੍ਹਾਂ ਘੋਲ ਦੇ, ਕਾਫੀ ਥਿੱਕ ਹੈ, ਕਾਫੀ ਜ਼ਿਆਦਾ ਹੋ ਜਾਂਦਾ। ਥੋੜ੍ਹਾ ਪਾਣੀ ਹੋਰ ਪਾ ਲਈਏ, ਬਸ ਇੰਨਾ ਕੁ ਬਹੁਤ ਹੈ। ਤੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਦਾਂਗੇ। ਜੇ ਤੁਸੀਂ ਹਵਾ ਭਰੋਗੇ ਤਾਂ ਹਵਾ ਫਿਰ ਬਾਹਰ ਨਹੀਂ ਨਿਕਲੇਗੀ। ਇਹ ਤੁਸੀਂ ਦੇਖੋ, ਥੋੜੀ ਨੋਜ਼ਲ ਬਰੀਕ ਕਰ ਲਈ ਇਹਦੀ, ਤੁਹਾਨੂੰ ਦਿਖਾਊਂਗਾ ਫੋਮ ਦੀ ਦੇਖੋ ਫੋਮ, ਥਿੱਕ ਫੋਮ, ਕਾਫੀ ਜ਼ਿਆਦਾ ਥਿੱਕ ਫੋਮ ਹੈ। ਜਿਹੜੀ ਅਸੀਂ ਬਾਹਰ ਗੱਡੀ ਧੁਆਈ ਸੀ ਉਹਦੇ ਨਾਲ ਦੀ ਫੋਮ ਬਣਾ ਰਿਹਾ ਥਿੱਕ, ਉਦੋਂ ਥਿੱਕ ਹੈ ਥੋੜੀ। ਬਾਕੀ ਸ਼ੈਂਪੂ ਦਾ ਫਰਕ ਹੁੰਦਾ, ਜਿੰਨਾ ਤੁਸੀਂ ਸ਼ੈਂਪੂ ਵਧੀਆ ਪਾਓਗੇ, ਜ਼ਿਆਦਾ ਪਾਓਗੇ। ਮੈਂ ਤਾਂ ਥੋੜਾ ਹੀ ਪਾਇਆ ਹਲੇ ਦਿਖਾਉਣ ਲਈ, ਥੋੜਾ ਜ਼ਿਆਦਾ ਪਾਣੀ ਪਾਤਾ। ਤੇ ਇਹਦੀ ਵੀ ਇੰਨੀ ਥਿੱਕ ਫੋਮ ਹੈ। ਤੇ ਹਵਾ ਵੀ ਮੈਂ ਘੱਟ ਭਰੀ ਹੈ, ਨਹੀਂ ਤਾਂ ਹੁਣ ਤੁਹਾਨੂੰ ਅੱਗੇ ਦਿਖਾਊਂਗਾ। ਥੋੜੀ ਹਵਾ ਭਰ ਲਈਏ ਜ਼ਿਆਦਾ ਪੰਪ ਮਾਰ ਕੇ। ਇਹ 30 ਕੁ ਪੰਪ ਮਾਰੇ ਮੈਂ, ਇਹ ਤੁਸੀਂ ਦੇਖਿਓ। ਕਿੰਨੀ ਥਿੱਕ ਫੋਮ ਹੈ। ਇਹ ਪੂਰਾ ਜੁਗਾੜ ਪੰਪ ਮੈਂ ਲੈ ਕੇ ਆਇਆ ਸੀ 300 ਦਾ, ਬਾਕੀ ਸਸਤੇ ਵੀ ਮਿਲਦੇ ਆ, ਮਹਿੰਗੇ ਵੀ ਮਿਲਦੇ ਆ, ਪਰ ਮੈਨੂੰ ਇਹ ਵਧੀਆ ਲੱਗਿਆ ਤਾਂ ਮੈਂ ਲਿਆਇਆ। 1.5 ਲੀਟਰ ਇਹਦੀ ਕਪੈਸਿਟੀ ਹੈ। ਥੋੜਾ ਸ਼ੈਂਪੂ ਪਾ ਕੇ ਇੱਕ ਦੋ ਹੈਕਸ ਕੀਤਾ, ਬਾਕੀ ਫਿਰ ਇਹ ਇਦਾਂ ਫੋਮ ਬਣਾ ਰਿਹਾ ਪੂਰੀ, ਤੁਸੀਂ ਦੇਖੋ। ਕਾਫੀ ਵਧੀਆ ਡਸਟ ਕਲੀਨ ਕਰਦਾ ਇਹ ਗੱਡੀ ਦੇ ਉੱਪਰੋਂ। ਤੁਸੀਂ ਘਰ ਦੇ ਵਿੱਚ ਹੀ ਫੋਮ ਵਾਸ਼ ਗੱਡੀ ਦੀ ਆ ਖੁਦ ਹੀ ਕਰ ਸਕਦੇ ਹੋ। ਤੁਹਾਨੂੰ ਮੈਂ ਦੱਸੂੰਗਾ ਇਹਦੇ 'ਚ ਮੈਂ ਕੀ ਕੀ ਹੈਕਸ ਕੀਤਾ, ਤੁਸੀਂ ਦੇਖਦੇ ਰਹੋ ਵੀਡੀਓ, ਵੀਡੀਓ ਐਂਡ ਤੱਕ ਦੇਖੋ, ਤੁਹਾਨੂੰ ਦਿਖਾ ਦੂੰਗਾ ਮੈਂ। ਹਜੇ ਤਾਂ ਗੱਡੀ ਫੇਰ ਧੋਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਤੁਸੀਂ, ਇਹ ਇਦਾਂ ਦਾ ਗੰਦ ਸੀ ਤੇ ਫੋਮ ਮਾਰਨ ਤੋਂ ਬਾਅਦ ਸਾਫ਼ ਹੋ ਗਿਆ। ਸ਼ੀਸ਼ੇ ਤੇ ਹੀ ਮਾਰੀ ਸੀ, ਪੂਰਾ ਕਲੀਨ ਹੋ ਗਿਆ ਤੇ ਧੋਤੀ ਮੈਂ ਕੱਪੜਾ ਕੁੱਪੜਾ ਮਾਰ ਕੇ ਚੰਗੀ ਤਰ੍ਹਾਂ।
ਤੁਹਾਨੂੰ ਦਿਖਾਉਣ ਲਈ, ਬਸ ਮੈਂ ਤੁਹਾਨੂੰ ਦਿਖਾਉਣ ਲਈ ਮੈਂ ਬਣਾਇਆ ਸੀ। ਬਾਕੀ ਫਿਰ ਜਦੋਂ ਗੱਡੀ ਧੋਵਾਂਗੇ ਤੇ ਫਿਰ ਬਣਾਵਾਂਗੇ ਫੋਮ। ਠੀਕ ਹੈ ਜੀ। ਵੀਡੀਓ ਦੇ ਵਿੱਚ ਜ਼ਿਆਦਾ ਕੁਝ ਨਹੀਂ ਸੀ, ਬਸ ਉਹੀ ਦਿਖਾਇਆ ਮੈਂ ਫੋਮ ਵਗੈਰਾ ਤੇ ਪੰਪ ਗੱਡੀ ਵਗੈਰਾ ਧੋਈ। ਬਾਕੀ ਵੀ ਮਿਲਦਾ ਨਵੀਂ ਵੀਡੀਓ ਦੇ ਨਾਲ। I hope ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ। ਵੀਡੀਓ ਨੂੰ ਕਰੋ ਜੀ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨਾ ਹੋ ਸਕਦਾ। ਤੇ ਮਿਲਦਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।